ਮਾਨਯੋਗ ਭਗਵੰਤ ਮਾਨ ਜੀ ਅਤੇ ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਨੂੰ ਬੇਨਤੀ ਕਰਨ ਦੇ ਲਈ ਅੱਜ ਇੱਥੇ ਆਪ ਸਭ ਦੇ ਮੁਖਾਤਿਬ ਹੋਏ ਆਂ ਕਿ ਗੁੱਜਰ ਵੈਲਫੇਅਰ ਬੋਰਡ ਜਿਹੜਾ ਸਾਡਾ ਸੀਗਾ, ਮਾਨਯੋਗ ਪਿਛਲੀ ਸਰਕਾਰ ਦੇ ਵਿੱਚ ਚੰਨੀ ਸਾਹਿਬ ਨੇ ਉਸ ਨੂੰ ਲਾਗੂ ਕੀਤਾ ਸੀ, ਇੰਪਲੀਮੈਂਟ ਵੀ ਕੀਤਾ ਸੀ। ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਨਵੀਂ ਚੁਣ ਕੇ ਆਈ ਤਾਂ ਆਪ ਸਭ ਨੂੰ ਪਤਾ ਕਿ ਸਾਰੇ ਬੋਰਡ ਤਕਰੀਬਨ ਸਰਕਾਰ ਨੇ ਭੰਗ ਕਰ ਦਿੱਤੇ ਸੀਗੇ। ਸੋ ਉਹਦੇ ਵਿੱਚ 2-2.5 ਸਾਲ ਤੋਂ ਬਾਅਦ ਹੁਣ ਕਈ ਬੋਰਡ ਜਿਹੜੇ ਆ ਸਰਕਾਰ ਵੱਲੋਂ ਬਹਾਲ ਕੀਤੇ ਗਏ ਆ, ਲੇਕਿਨ ਸਾਡਾ ਗੁੱਜਰ ਵੈਲਫੇਅਰ ਬੋਰਡ ਜਿਹੜਾ ਹਜੇ ਤੱਕ ਬਹਾਲ ਨਹੀਂ ਹੋਇਆ, ਜਿਸ ਨੂੰ ਲੈ ਕੇ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਇਸ ਜਿਹੜੀ ਮੰਗ ਆ ਉਹਦੇ ਪ੍ਰਤੀ ਜ਼ਰੂਰ ਸੁਣਵਾਈ ਕੀਤੀ ਜਾਵੇ, ਕਿਉਂਕਿ ਗੁੱਜਰ ਵੈਲਫੇਅਰ ਬੋਰਡ ਦੇ ਵਾਸਤੇ ਅਸੀਂ ਰਾਜ ਸਭਾ ਮੈਂਬਰ ਔਰ ਜਿੰਨੇ ਕਈ ਕੈਬਨਿਟ ਮਿਨਿਸਟਰਸ ਹੈਗੇ ਨੇ, ਜਿਨ੍ਹਾਂ ਤੱਕ ਅਸੀਂ ਇਸ ਗੱਲ ਦੀ ਅਪਰੋਚ ਕੀਤੀ, ਉਹਨਾਂ ਨੂੰ ਲਿਖਤ ਦੇ ਵਿੱਚ ਇਹ ਚੀਜ਼ਾਂ ਪੇਸ਼ ਕੀਤੀਆਂ ਕਿ ਸਾਡਾ ਗੁੱਜਰ ਵੈਲਫੇਅਰ ਬੋਰਡ ਜਿਹੜਾ ਬਣਾਇਆ ਜਾਵੇ, ਲੇਕਿਨ ਹਜੇ ਤੱਕ ਜਿਹੜਾ ਸਰਕਾਰ ਵੱਲੋਂ ਇਸ ਦੇ ਲਈ ਕੋਈ ਪਹਿਲਕਦਮੀ ਜਿਹੜੀ ਆ ਉਹ ਨਹੀਂ ਕੀਤੀ ਗਈ।
ਜਿੰਨੇ ਵੀ ਇੱਥੇ ਆਏ ਮਹਾਨ ਸ਼ਖਸੀਅਤਾਂ ਸਾਡੇ ਹਰ ਇੱਕ ਕੋਈ ਵੀ ਮੁੱਦਾ ਅਸੀਂ ਸਾਨੂੰ 60-70 ਸਾਲ ਤੋਂ ਅਸੀਂ ਪੰਜਾਬ ਦੇ ਵਿੱਚ ਵਸਿੰਦੇ ਆਂ, ਰਹਿ ਰਹੇ ਆਂ ਔਰ ਸਾਨੂੰ ਨਾ ਇੱਕ ਇਗਨੋਰ ਹੀ ਕੀਤਾ ਗਿਆ ਹੈ, ਸਾਡਾ ਯੂਜ਼ ਹੀ ਕੀਤਾ ਗਿਆ ਹੈ। ਤੇ ਅਸੀਂ ਹਰ ਇੱਕ ਬੰਦੇ ਦੇ ਪਿੱਛੇ ਲੱਗ ਕੇ ਨਾ, ਸਾਡੇ ਜਿਹੜੇ ਬਾਹਰੋਂ ਬੰਦੇ ਆਉਂਦੇ, ਪਿੱਛੇ ਲੱਗ ਲੱਗ ਕੇ ਆਪਣਾ ਯੂਜ਼ ਕਰਵਾਇਆ ਵਾ। ਸਾਡੀ ਕੌਮ ਦੇ ਬੱਚੇ ਵੀ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਸਾਡੇ ਕਿਸੇ ਮਤਲਬ ਡੈਮੋਕ੍ਰੈਟਿਕ ਜਿਹੜੇ ਮਤਲਬ ਆਪਣੇ ਬੱਕਰ ਬੋਰਡ ਦੇ ਮੈਂਬਰ ਆ, ਕੋਈ ਉਹਦੇ 'ਚ ਨਹੀਂ ਹੈਗੀ, ਜਾਂ ਜਿੱਦਾਂ ਮਤਲਬ ਆਪਣੇ ਕੋਈ ਵੀ ਸਰਕਾਰ ਕਿਸੇ ਵੀ ਤਰ੍ਹਾਂ ਦੀ ਸਾਡੀ ਕਲਿਆਣ ਗੁੱਜਰ ਮਹਾਸਭਾ ਜਿਹੜੀ ਆਪਣੇ ਬਣਾ ਰਹੇ ਆ, ਉਹਦੇ ਵਿੱਚ ਵੀ ਸਾਡਾ ਨਹੀਂ, ਗੁੱਜਰ ਭਲਾਈ ਬੋਰਡ ਦੇ ਵਿੱਚ ਨਾਂ ਕਿਸੇ ਦਾ ਪਾਇਆ, ਉਹ ਸਰਕਾਰ ਨੇ ਭੰਗ ਕਰਤਾ।